ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਸੰਤ ਬਾਬਾ Hazara Singh ji ਦੇ ਬਚਨਾਂ ਵਿੱਚੋਂ ਇੱਕ ਸਾਖੀ ਆਪ ਜੀ ਦੇ ਨਾਲ ਸਾਂਝ ਪਾਈਏ। ਸੋ ਇੱਕ ਗਰੀਬੜਾ ਜਿਹਾ ਸਿੱਖ ਮਜ਼੍ਹਬੀ ਸਿੰਘ ਬਰਾਦਰੀ ਦਾ, ਜੋ ਬਾਬਾ Hazara Singh ji ਨਾਲ ਬਹੁਤ ਪਿਆਰ ਕਰਦਾ ਸੀ ਤੇ ਆਪ ਲਈ ਇੰਨੀ ਸ਼ਰਧਾ ਸੀ ਕਿ ਜਦੋਂ ਵੀ ਕਿਸੇ ਨੇ ਆਪ ਬਾਰੇ ਕੋਈ ਬਚਨ ਸੁਣਾਉਣਾ ਜਾਂ ਕੋਈ ਘਟਨਾ ਦੱਸਣੀ ਤਾਂ ਉਸ ਦੀਆਂ ਅੱਖਾਂ ਵਿੱਚੋਂ ਵੈਰਾਗ ਵਹਿ ਤੁਰਨਾ। ਜਦੋਂ ਕਦੇ ਆਪ ਦੇ ਦਰਸ਼ਨ ਕਰਨੇ ਤਾਂ ਸਿਰ ਝੁਕ ਜਾਣਾ ਤੇ ਅੱਖਾਂ ਵਿੱਚ ਅੰਮ੍ਰਿਤ ਰਸ ਤਾਰੀ ਹੋ ਜਾਣਾ। ਉਸ ਨੇ ਮਨ ਹੀ ਮਨ ਸੋਚਣਾ, ਸੰਤ ਬਾਬਾ ਜੀ ਆਪਣੇ ਪਿਆਰਿਆਂ ਸ਼ਰਧਾਵਾਨਾਂ ਦੇ ਘਰ ਵਿੱਚ ਜਾਂਦੇ ਹਨ, ਕਦੇ ਸਾਡੇ ਘਰ ਵੀ ਆਉਣਗੇ? ਕਿਉਂਕਿ ਉਦੋਂ ਜਾਤ ਪਾਤ ਦਾ ਬਹੁਤ ਜ਼ਿਆਦਾ ਜ਼ੋਰ ਸੀ ਤੇ ਨੀਵੀਂ ਜਾਤ, ਉਦੋਂ ਆਪਣੇ ਆਪ ਨੂੰ ਲੋਕ ਸੋਚਦੇ ਸੀ ਅਸੀਂ ਨੀਵੀਂ ਜਾਤ ਦੇ ਹਾਂ ਤੇ ਲੋਕ ਸਾਨੂੰ ਕੰਮੀ ਕਮੀਣ ਆਖਦੇ ਹਨ। ਸਾਡੇ ਘਰ ਵੀ ਕੱਚੇ ਹਨ, ਛੋਟੇ ਮੋਟੇ ਕੰਮ ਕਰਕੇ ਗੁਜ਼ਾਰਾ ਕਰਦੇ ਹਾਂ। ਬਾਬਾ ਜੀ ਤਾਂ ਸਭ ਦੇ ਸਾਂਝੇ ਹਨ, ਸਭ ਨੂੰ ਪਿਆਰ ਕਰਦੇ ਹਨ ਤੇ ਜੇ ਮੈਂ ਬੇਨਤੀ ਕਰਾਂ ਸ਼ਾਇਦ ਘਰ ਵੀ ਆ ਜਾਣ। ਜੇ ਆ ਗਏ ਤਾਂ ਸਾਡੇ ਘਰ ਵਿੱਚ ਤਾਂ ਬਹਿਣ ਖਲੋਣ ਨੂੰ ਚੰਗਾ ਵਿਹੜਾ ਵੀ ਨਹੀਂ, ਇੰਨੀ ਸੰਗਤ ਨੂੰ ਪ੍ਰਸ਼ਾਦਾ ਕਿਵੇਂ ਛਕਾਵਾਂਗੇ? ਇੱਕ ਪਾ ਦੁੱਧ ਮੁੱਲ ਲੈ ਕੇ ਚਾਹ ਬਣਾਉਂਦੇ ਹਾਂ, ਲੱਸੀ ਕਿਵੇਂ ਛਕਾਵਾਂਗੇ? ਸੋ ਐਸੀਆਂ ਸੋਚਾਂ ਸੋਚਦਿਆਂ ਉਹਦੀਆਂ ਅੱਖਾਂ ਭਰ ਆਈਆਂ। ਉਹ ਸੰਗਤ ਵਿੱਚ ਪਿੱਛੇ ਹੋ ਕੇ ਬੈਠ ਗਿਆ। ਇੱਕ ਦਿਨ ਐਸੇ ਹੀ ਵਿਚਾਰ ਉਹਦੇ ਮਨ ਵਿੱਚ ਆ ਰਹੇ ਸਨ ਤਾਂ ਸੰਤਾਂ ਨੇ ਉਸ ਨੂੰ ਇਸ਼ਾਰੇ ਨਾਲ ਕੋਲ ਸੱਦਿਆ ਤੇ ਉੱਚੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ, ਹਜ਼ਾਰਾ ਕੰਮੀ, ਕੰਮੀ ਕਮੀਣ, ਨੀਵਾਂ ਚੌਥੇ ਪੌੜੇ ਦਾ, ਬਾਕੀ ਸਾਰੇ ਉੱਚੇ। ਜਿਹੜਾ ਇਸ ਕੰਮੀ ਦਾ ਨਾਂ ਲਵੇਗਾ ਉਹਦੀਆਂ ਫਾਹੀਆਂ ਟੁੱਟ ਜਾਣਗੀਆਂ, ਬਾਬਾ ਨਾਨਕ ਉਸਦਾ ਭਲਾ ਕਰੇਗਾ। ਇਹ ਕਹਿ ਕੇ ਉਹਦਾ ਹੱਥ ਫੜ ਕੇ ਪਿਆਰ ਨਾਲ ਘੁੱਟਿਆ ਅਤੇ ਕਹਿਣ ਲੱਗੇ, ਦੱਸ ਕਦੋਂ ਤੇਰੇ ਘਰ ਚੱਲੀਏ? ਬਾਬੇ ਨਾਨਕ ਦੇ ਸਿੱਖ ਸਾਰੇ ਭਾਈ ਭਾਈ ਹਨ, ਕੋਈ ਉੱਚਾ ਨੀਵਾਂ ਨਹੀਂ। ਉਹਦੀਆਂ ਅੱਖਾਂ ਵਿੱਚ ਵੈਰਾਗ ਦਾ ਅੰਮ੍ਰਿਤ ਵਗਣ ਲੱਗ ਪਿਆ। ਉਹਦੇ ਕੋਲੋਂ ਕੋਈ ਗੱਲ ਨਹੀਂ ਸੀ ਹੋ ਰਹੀ। ਫਿਰ ਇੱਕ ਦਿਨ ਇਹ ਗੱਲ ਸੱਚ ਹੋ ਗਈ। ਸੰਤ ਆਪ ਹੀ ਉਹਦੇ ਘਰ ਚਲੇ ਗਏ, ਸੰਗਤ ਸਮੇਤ ਚਰਨ ਪਾਏ, ਦੁੱਧ ਅਤੇ ਗੁੜ ਨਾਲ ਲੈ ਕੇ ਗਏ। ਲੱਸੀ ਦਾ ਅੰਮ੍ਰਿਤ ਬਾਟਾ ਤਿਆਰ ਹੋ ਗਿਆ, ਸਭ ਨੇ ਛਕਿਆ।
ਉਸ ਪਰਿਵਾਰ ਦੀ ਬੀਬੀ ਉਸੇ ਵੇਲੇ ਦੌੜੀ ਦੌੜੀ ਦੁਕਾਨ ਤੇ ਗਈ, ਉਧਾਰ ਹੀ ਰਾਸ਼ਨ ਲਿਆਂਦਾ ਅਤੇ ਗੁਰੂ ਕਾ ਲੰਗਰ ਤਿਆਰ ਹੋ ਗਿਆ ਤੇ ਸਭ ਨੇ ਛਕਿਆ। ਸੰਤ ਬਾਬਾ ਜੀ ਜਦੋਂ ਉੱਥੋਂ ਤੁਰਨ ਲੱਗੇ ਤਾਂ ਆਪਣੀ ਜੇਬ ਵਿੱਚ ਹੱਥ ਪਾਇਆ। ਜੇਬ ਵਿੱਚੋਂ 55 ਰੁਪਏ ਹੱਥ ਆਏ। ਉਹ ਪੈਸੇ ਉਸ ਘਰ ਵਾਲੀ ਬੀਬੀ ਨੂੰ ਦੇ ਦਿੱਤੇ ਤੇ ਦੋ ਚਾਰ ਕਦਮ ਅਗਾਂਹ ਤੁਰੇ, ਫਿਰ ਖਲੋ ਗਏ। ਦੂਜੀ ਵਾਰੀ ਫਿਰ ਜੇਬ ਵਿੱਚੋਂ ਪੈਸੇ ਕੱਢੇ, 16 ਰੁਪਏ ਹੱਥ ਵਿੱਚ ਆਏ। ਉਹ ਮਾਇਆ ਉਸ ਪਰਿਵਾਰ ਦੀ ਬੱਚੀ ਨੂੰ ਦੇ ਕੇ ਵਾਪਸੀ ਦੇ ਚਾਲੇ ਪਾ ਦਿੱਤੇ। ਸਾਰੀ ਸੰਗਤ ਵਿਦਾ ਹੋਈ, ਲੰਗਰ ਪਾਣੀ ਸੰਭਾਲਿਆ ਗਿਆ ਤਾਂ ਉਸ ਬੀਬੀ ਰਾਸ਼ਨ ਦੇ ਪੈਸੇ ਦੇਣ ਲਈ ਦੁਕਾਨ ਤੇ ਗਈ ਤੇ ਹੈਰਾਨ ਹੋ ਗਈ ਤੇ ਹਿਸਾਬ ਕੀਤਾ, ਉਹ ਕੁੱਲ 55 ਰੁਪਏ ਬਣੇ ਸਨ। ਬੀਬੀ ਬੜੀ ਹੈਰਾਨ ਕਿ ਬਾਬਾ ਜੀ ਨੇ ਮੈਨੂੰ ਰਾਸ਼ਨ ਦੇ ਪੂਰੇ ਪੈਸੇ ਦੇ ਦਿੱਤੇ ਹਨ। ਮਨ ਹੋਰ ਸ਼ੁਕਰਾਨੇ ਤੇ ਵਿਰਾਗ ਨਾਲ ਭਰ ਆਇਆ। ਸੰਗਤ ਨੂੰ ਲੱਸੀ ਛਕਾਉਣ ਲਈ ਦੋ ਗਲਾਸ ਜੋ ਗਲਾਸ ਲਿਆਂਦੇ ਸਨ, ਉਹਨਾਂ ਨੂੰ ਗਿਣਿਆ ਤੇ ਵਾਪਸ ਕਰਨ ਗਏ। ਜਦੋਂ ਗਿਣੇ ਤਾਂ ਦੋ ਗਲਾਸ ਘਟ ਗਏ। ਸੰਤਾਂ ਨੇ ਬੱਚੀ ਨੂੰ 16 ਰੁਪਏ ਦਿੱਤੇ ਸਨ, ਪੂਰੇ 16 ਰੁਪਇਆਂ ਵਿੱਚ ਹੀ ਦੋ ਗਲਾਸ ਆਏ। ਸੰਤਾਂ ਨੇ ਪਰਿਵਾਰ ਉੱਤੇ ਕੋਈ ਬੋਝ ਨਾ ਪੈਣ ਦਿੱਤਾ। ਲੰਗਰ ਦੀ ਸੇਵਾ ਵੀ ਆਪ ਹੀ ਕਿਰਪਾ ਕਰਕੇ ਲਈ। ਮਾਹੀਆਂ ਦੀ ਖੇਡ ਸਾਰੀ ਸੰਤਾਂ ਨੇ ਆਪ ਹੀ ਚਲਾਈ। ਗਰੀਬਾਂ ਨੂੰ ਨਿਵਾਜਦੇ ਸਨ, ਪਰਦੇ ਢੱਕਦੇ ਸਨ, ਅਸੀਸਾਂ ਦਿੰਦੇ ਸਨ ਅਤੇ ਪਿਆਰ ਕਰਦੇ ਸਨ। ਸੰਤਾਂ ਨੇ ਉਸ ਪਰਿਵਾਰ ਨੂੰ ਕਈ ਵਰ ਦਿੱਤੇ, ਰਹਿਮਤਾਂ ਦੇ ਭੰਡਾਰੇ ਖੋਲ੍ਹ ਦਿੱਤੇ। ਉਹ ਸਿੱਖ ਦਾ ਲੂੰ ਲੂੰ ਸੰਤਾਂ ਦੇ ਪਿਆਰ ਨਾਲ ਸ਼ੁਕਰਾਨਾ ਕਰ ਰਿਹਾ ਸੀ ਅਤੇ ਕਹਿ ਰਿਹਾ ਸੀ, ਘੁੰਮਣ ਪਾਤਸ਼ਾਹ, ਤੂੰ ਸੱਚਮੁੱਚ ਹੀ ਗਰੀਬਾਂ ਦਾ ਯਾਰ ਹੈ। ਤੇਰੇ ਹੁੰਦਿਆਂ ਸਾਨੂੰ ਕਿਸੇ ਦੀ ਮੁਹਤਾਜੀ ਨਹੀਂ ਹੈ। ਸੋ ਬੜੀ ਕਿਰਪਾ ਬਾਬਾ ਜੀ ਦੀ ਉਸ ਪਰਿਵਾਰ ਤੇ ਹੋਈ। ਸੋ ਬਾਬਾ ਜੀ ਕਿਸੇ ਵੀ ਜਾਤ ਪਾਤ ਨੂੰ ਨਹੀਂ ਮੰਨਦੇ ਸਨ, ਭਾਵੇਂ ਉਸ ਵੇਲੇ ਜਾਤ ਪਾਤ ਦਾ ਬੋਲਬਾਲਾ ਸੀ। ਸੋ ਗਰੀਬਾਂ ਨੂੰ ਨਿਵਾਜਦੇ ਸਨ। ਸੋ ਬੋਲਦਿਆਂ ਚਾਲਦਿਆਂ ਜੇ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਸਾਧ ਸੰਗਤ ਬਖਸ਼ਣ ਯੋਗ ਹੈ, ਸੋ ਬਖਸ਼ ਲਿਓ, ਕਿਉਂਕਿ ਸਿੱਖੀ ਦੇ ਵਿੱਚ ਜਾਤ ਪਾਤ ਨੂੰ ਕੋਈ ਵੀ ਥਾਂ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।